ਉਹਨਾਂ ਕੌਣ ਜਿਹੜੇ ਤੇ ਗਿੱਲਾ ਪਿਆ ਨਾ ਜੇ ਆਂਦਾ ਧੋਤਾ ਸਿਆ ਗਿੱਲਾ ਪਿਆ ਉੱਤੋਂ ਸਾਰਾ ਗਿੱਲਾ ਪਿਆ ਅੱਜ ਮੰਨ ਵੀ ਆ।
ਹਲੇ ਤਾਂ ਮੈਂ ਜੇਬ ਲਵਾਉਂਦਾ ਸੀ ਮੋਬਾਈਲ ਵਾਲੀ ਦੇ, ਉਹ ਹੈ ਨਹੀਂ।
ਆ ਆ ਆ।
ਇਹ ਤਾਂ ਰਹਿਣਗੀਆਂ ਨਾ, ਇਹ ਤਾਂ ਖੜੀਆਂ ਕਰ ਲਿਆ ਕਰੀ।
ਇਹ ਛੋਟੀਆਂ ਲੱਗਣ ਲੱਗ ਗਈਆਂ।
ਹਾਂ, ਪਰ ਉਹ ਮੋਟੇ ਵਾਲੇ ਨੇ ਸੀਟ ਕਵਰ।
ਪੋਲਾ ਵੀ ਦੇਖ ਲੈ ਕਿੰਨਾ।
ਹੂੰ।
ਹੋਰ।
ਐ ਕਰਨਾ ਪੈਂਦਾ ਇੱਕ ਤਾਂ ਬ੍ਰੇਕ ਕਰਾਉਣੇ, ਬ੍ਰੇਕਾਂ ਦੀ ਜੱਗਾ।
ਚਲਾਈ ਬਾਈ।
ਇਹ ਪਤਾ ਕੀ ਕਰਨਾ, ਉੱਤੇ ਨਾ ਗਲੀਆਂ ਕੱਢ ਕੇ ਸਨਮਾਨ
ਆਮਣੇ ਆਮਣੇ ਫੜਾਈ।
ਮੂਹਰੇ ਗੱਡੀ ਦਾ ਗੁਰੂ ਘਰ ਜਾਣ ਵਾਸਤੇ ਨਿਸ਼ਾਨੇ ਵੀ ਰੋਲਦੇ ਨੇਗੇ, ਜਮਾ ਮੂਹਰੇ ਗੱਡੀ ਤੂੰ ਵਿਚਾਲੇ ਕੱਢਤੀ।
ਉਹ ਉੱਥੇ ਖੜ ਕੇ ਸਾਰੇ ਬੰਦੇ ਦੇਖਣ ਲੈ, ਤੇਰੇ ਫੜਾਈ, ਤੇਰੇ ਦੀ ਕੱਢ।
ਲਿੱਚ ਚੜੀ ਹੋਈ।
ਇਹਨੇ ਬਾਂਦਰ ਨੂੰ ਨਾ ਬੈਟਰੀ ਫੜਾਤੀ ਕਿਸੇ ਨੇ, ਲੈ ਕੇ ਕੋਠੇ ਤੇ ਚੜ ਗਈ। ਜਿੰਨਾ ਚਿਰ ਸੈੱਲ ਨਹੀਂ ਖਤਮ ਹੋਏ, ਥੱਲੇ ਨਹੀਂ ਉਤਰਿਆ।
ਉਹ ਵਿਚਾਲੇ ਕਾਹਨੂੰ? ਓਏ ਬਾਬਾ, ਵਿਚਾਲੇ ਨਾ ਕੱਢ ਓਏ ਬਾਈ, ਵਿਚਾਲੇ ਨਾ ਕੱਢ ਬਾਈ।
ਰਾਜਾ ਰਾਜੀ ਕਰ।
ਓਏ ਉਹ ਆ ਵਿਚਾਲੇ ਕੰਡਾ ਵੜ ਜਾਣਾ ਚੱਪਲ 'ਚ।
ਘੰਟਿਆਂ ਤੋਂ ਤੂੜੀ ਦੇ ਠੇਕੇ ਲੈਂਦਾ ਮੈਂ।
ਇਹ ਲੋਕ ਇਹਦੇ ਕੋ ਉਦੋਂ ਟਿਕੂ ਨਹੀਂ, ਟਿਕਦੀ ਨਹੀਂ।
ਲੋੜ ਨਹੀਂ ਹੁੰਦੀ ਏ।
ਬਸ ਫਿਰ ਇਹ ਟਿਕਦੀ ਨਹੀਂ ਹੈਗੀ।
ਸਵਾਰੀਆਂ ਦੇ ਥੱਲੇ ਡਿੱਗੀ ਜਾਂਦੀਆਂ ਨੇ।
ਲੈ ਬੂਟ ਕੀ ਕਢਾਉਣੇ ਤੂੰ, ਤੇਰੇ ਨਾਲ ਬੂਟ ਕਰ।
ਫੀਤੇ ਕੋਲ ਦੀ, ਫੀਤੇ ਕੋਲ ਦੀ ਬਾਈ।
ਚੱਕ ਬਈ, ਲਾ ਤਾ ਲੋਗੋ।
ਫੀਤੇ ਕੋਲ ਦੀ। ਤਾਹਾਂ ਵਾਲੀ ਚਾਦਰ ਜੀ ਵੀ ਦੇਖ ਲੈ ਕਿਵੇਂ ਹੁੰਦੀ ਆ ਬੂਟ।
ਹਲੇ ਇਹਨਾਂ ਦੀ ਭੈਣ ਦੇ ਨਾਲ ਫੇਸਬੁੱਕ ਤੇ ਵਿਦਵਾਨ ਬਣਨੇ।
ਆਹ ਬਟੇ ਰਾਹ ਵੱਲ ਕੱਟ ਵਿੱਚ।
ਤੁਹਾਨੂੰ ਤਾਂ ਮੋਬਾਈਲ।
ਕਰਤਾ ਤੂੰ ਆ।
ਗਿੱਲੀ ਆ ਲੱਕੜ। ਧੂੰਆਂ ਵਾਲਾ ਬੜਾ ਨਿਕਲਿਆ ਜੀ ਨਾ।
ਬਰਮਾ ਖਰਾਬ ਹੋ ਗਿਆ।
ਬਰਮਾ ਫੜ ਕੇ ਦੇ ਮੂਹਰੋਂ।
ਭੈਣ ਚੋਦ, ਬਰਮਾ ਸਿੱਧਾ ਕਰਤਾ। ਬਰਮਾ ਦਾ ਸਿੱਧਾ ਕਰਤਾ।
ਰੇਤੇ 'ਚ ਘੁਮਾ, ਠੰਡਾ ਹੋ।
ਬਾਹਲੇ ਸਰਾਜੀ ਜਾਂਦਾ ਜੱਗੇ ਬਾਹਲੇ।
ਉਹਨੇ ਉੱਤੇ ਧਰਦੇ ਬੰਦੇ।
ਬੈਟਰੀ ਨੂੰ ਲੱਗ ਗਈ।
ਨਹੀਂ ਮਤਲਬ ਨਹੀਂ ਨਹੀਂ।
ਚੱਲ, 1, 2, 3।
ਦਾਬ ਦੇ ਪੂਰੀ। ਆਹ ਦੇ ਨਿਕਲਦਾ ਹੈ ਉਹਦੇ।
ਹੂੰ।
ਮੱਚ ਗਿਆ ਮੋਬਾਈਲ।
ਬੈਟਰੀ ਮੱਚੀ।
ਹੂੰ।
ਬਾਹਲਾ ਬਾਹਲਾ ਚੀਜ਼ਾਂ ਪਈਆਂ ਨੇ।
ਆ ਫੜੀ ਬਾਈ ਮਗਰ ਕੇ ਇੱਕ ਜਣਾ।
ਉਹ ਹੈਲੋ, ਡੈਕ ਦੇ ਨਾਲ ਤਾਂ ਦਿਨੇ ਦਾ ਬੰਦ ਕਰ ਸਕਦੇ ਆਪਾਂ।
ਹਾਂ ਹਾਂ।
ਹਾਂ।
ਆਹ ਸਾਰਾ ਕੁਝ ਆਰਡਰ
ਬਾਈ ਬੰਦ ਕਰ ਤੇਰੀ।
ਉਹੀ ਫਤਿਹਗੜ੍ਹ ਸਾਹਿਬ ਜਾਂਦੇ ਹੋਏ ਲਵਾ ਕੇ ਲੈ ਗਏ ਭੈਣ ਚੋ ਧੁੰਦ ਪਾ।
ਬਾਈ ਲਾਈ ਲਾਈਟਾਂ ਹੀ ਛਤਰੀ ਵਾਲੀਆਂ ਚਾਬੀ ਨਹੀਂ।
ਛੱਡੀ ਬਈ।
ਚਾਬੀ ਸੁੱਚ ਨਹੀਂ ਸੁੱਚ।
ਨੇੜੇ ਕੋਲੇ ਭਾਦੜਾ ਦੋਦੜਾ ਭਾਦੜਾ ਵੱਢਣਾ ਗਵਰਾ ਔਖਾ, ਗਾਉਣਾ ਔਖਾ, ਬਾਜਰਾ ਨਾ ਐ ਨਹੀਂ ਕਹਾ।
ਆ ਛਤਰੀ ਵਾਲੀਆਂ ਬੰਦ ਕਰਦੀਆਂ।
ਮੈਂ ਤੈਨੂੰ ਕੱਲੇ।
ਉਹ ਲਾ ਕੇ ਕਰਮਾਂ ਨੂੰ ਜਾਲੇ ਪੁੱਤਾ ਕੇਸ ਕਿਉਂ ਕਟਾਲੇ, ਉਹ ਲਾ ਕੇ ਕਰਮਾਂ ਨੂੰ ਜਾਲੇ ਪੁੱਤਾ ਕੇਸ ਕਤੇ ਪੁੱਤ ਰੱਬ ਰਾਜੀ ਰੱਖੇ, ਜੋਤ ਅੱਖੀਆਂ ਦੀ ਮੱਠੀ ਆਸ ਤੱਕਣੇ ਦੀ ਰੱਖੀ, ਬੇਟਾ ਹੋ ਗਏ 13 ਸਾਲ ਤੈਥੋਂ ਦੂਰ ਤੇ ਕੰਗਾਲ, ਬੇਟਾ ਹੋ ਗਏ 13 ਸਾਲ।
ਕਿੱਥੇ ਲਾ ਦਈਏ?
ਦਾ ਕੱਟੇ ਪਹਿਲੀ ਵਾਰ ਸੈਮੀ ਆਟੋਮੈਟਿਕ ਮਸ਼ੀਨ ਵਿੱਚ ਹੀ। ਐਨੀ ਡਾਊਟ, ਨਵਾਂ ਸਰਫ ਐਕਸਲ ਮੈਟਿਕ।
ਸਿਰਾ ਸਿਰਾ।
It's 410, I'm on the 410. Me and my dog just made a fortune. This time I want it all on the portion. It's 410, I'm on the 410. It's 4.
ਤੇ ਧੌਣ ਵਿੱਚ ਕਿੱਲਾ, ਬਰੈਂਪਟਨ ਵਿਗੜੇ ਹੋਏ ਜੱਟਾਂ ਦਾ ਟੱਲਾ। ਕਾਲੇ ਸ਼ੀਸ਼ੇ ਫੇਸ ਨਾਲ ਹੁੰਦੇ ਵਾਈਬ੍ਰੇਟ, ਕਾਲੀ ਕਾਲੀ ਰੇਂਜ ਵਿੱਚ ਬੱਚੇ ਨੇ ਖੀਲਾ। ਆਓ ਕਿੱਲ ਕਿੱਲ ਕਿੱਲ, ਇਹ ਕਿੱਲਰਾਂ ਦਾ ਟਾਈਮ, ਰੀਅਲ ਹਸਲ ਬੇਬੀ, ਇਹ ਨੀ ਫਿਲਰਾਂ ਦਾ ਟਾਈਮ। ਡੋਪ ਬਣ ਬਣ ਕੇ ਨਾ ਸੜਕਾਂ ਤੇ ਘੁੰਮ, S410 baby, ਇਹ ਡੀਲਰਾਂ ਦਾ ਟਾਈਮ।
ਰੌਲਾ ਪਿਆ ਅੱਜ ਫੇਰ ਤਿਆਰ ਕਰਤਾ 911 ਆ, ਲਾਈਟਾਂ ਲੂਟਾਂ ਲਾਤੀਆਂ ਇਹਦੇ।
ਲੁਕਦੇ ਆਪ ਆਓ ਬੁੱਲੋਰ ਕਰਨੇ ਦੇ ਚੱਕਰਾਂ ਚ ਪੂਰੇ ਜੱਟ ਨਾਲ ਬਾਲੇ ਅਬਸੈਸਡ ਤੇ।